ਦੀ ਮਾਂ ਬੋਲੀ ਹੋਇਆ ਕਰਦੀ ਹੈ ਜੋ ਉਸਨੇ ਆਪਣੀ ਮਾਂ ਦੀ ਗੋਦੀ ਵਿੱਚੋਂ ਪ੍ਰਾਪਤ ਕੀਤੀ ਹੁੰਦੀ ਹੈ ਮਾਂ ਦੀ ਗੋਦੀ ਵਿੱਚ ਪੰਜਾਬੀ ਲੋਰੀਆਂ ਸੁਣ ਕੇ ਅੱਜ ਪੰਜਾਬੀ ਜ਼ੁਬਾਨ ਨੂੰ ਪੈਰਾ ਹੇਠ ਲਤਾੜਿਆ ਜਾ ਰਿਹਾ ਹੈ ਮਰਹੂਮ ਸ਼ਾਇਰ ਪ੍ਰੋਫੈਸਰ ਮੋਹਨ ਸਿੰਘ ਕਹਿੰਦਾ ਜਦੋਂ ਮੈਂ ਪੰਜਾਬੀ ਬੋਲਦਾ ਹਾਂ ਮੈਨੂੰ ਮਾਂ ਦੇ ਸੱਚੇ ਦੁੱਧ ਦਾ ਸਵਾਦ ਆਉਂਦਾ ਹੈ ਜਦੋਂ ਮੈਂ ਕੋਈ ਹੋਰ ਬੋਲੀ ਬੋਲਦਾ ਹਾਂ ਮੈਨੂੰ ਇਓ ਲੱਗਦਾ ਜਿਵੇਂ ਮੈਂ ਝੂਠ ਬੋਲ ਰਿਹਾ ਹੋਵਾਂ ਜਾਂ ਕੁਫਰ ਤੋਲ ਰਿਹਾ ਹੋਵਾਂ ਫਰੋਜ਼ਦੀਨ ਸ਼ਰਫ ਕਹਿੰਦਾ ਬੋਲੀ ਆਪਣੀ ਦੇ ਨਾਲ ਪਿਆਰ ਰੱਖਦਾ ਹਾਂ ਇਹ ਗੱਲ ਆਖ ਦੇ ਕਦੇ ਨਾ ਸੰਗਦਾ ਹਾਂ ਉਸਤਾਦ ਸ਼ਾਇਰ ਦਾਮਨ ਕਹਿੰਦਾ ਮੈਨੂੰ ਕਈਆਂ ਨੇ ਆਖਿਆ ਕਈ ਵਾਰੀ ਤੂੰ ਪੰਜਾਬੀ ਦਾ ਲੈਣਾ ਨਾ ਛੱਡ ਦੇ ਜਿਹਦੀ ਗੋਦੀ ਚ ਪੜ ਕੇ ਜਵਾਨ ਹੋਇਆ ਹੈ ਉਹ ਮਾਂ ਛੱਡ ਦੇ ਉਹ ਗिरा ਛੱਡ ਦੇ ਐਵੇਂ ਪੰਜਾਬੀ ਪੰਜਾਬੀ ਪਿਆਕੂਕ ਨਾ ਏ ਤੂੰ ਖੜਾ ਖੜੋਤਾ ਥਾਂ ਛੱਡ ਦੇ ਮੈਨੂੰ ਇੰਜ ਲੱਗਦਾ ਜਿਵੇਂ ਲੋਕ ਕਹਿੰਦੇ ਤੂੰ ਪੁੱਤਰਾ ਆਪਣੀ ਮਾਂ ਛੱਡ ਦੇ ਤੁਸਾਂ ਨੇ ਖ਼ਬਰਾਂ ਪੜੀਆਂ ਹੋਣਗੀਆਂ ਇੱਕ ਅੰਤਰਰਾਸ਼ਟਰੀ ਸੰਸਥਾ ਹੈ ਯੂਨੈਸਕੋ ਜਿਨ੍ਹਾਂ ਨੇ ਇੱਕ ਸਰਵੇਖਣ ਕੀਤਾ ਉਹਨਾਂ ਨੇ ਖ਼ਬਰਾਂ ਵਿੱਚ ਬਿਆਨ ਦਿੱਤਾ ਕਿ ਅੱਜ ਤੋਂ 50 ਸਾਲ ਬਾਅਦ ਪੰਜਾਬੀ ਜ਼ੁਬਾਨ ਸਦਾ ਵਾਸਤੇ ਖਤਮ ਹੋ ਜਾਏਗੀ ਮੈਂ ਕਈ ਵਾਰੀ ਸੋਚਦਾ ਹਾਂ ਮੁਸਲਮਾਨਾ ਨੇ ਡਾਕਟਰ ਇਕਬਾਲ ਦੀ ਸ਼ਾਇਰੀ ਨੂੰ ਘਰ ਘਰ ਪਹੁੰਚਾ ਦਿੱਤਾ ਲੇਕਿਨ ਅੱਜ ਜੇ ਪੰਜਾਬੀ ਬੱਚਿਆਂ ਨੂੰ ਪੁੱਛੀਏ ਤੂੰ ਪ੍ਰੋਫੈਸਰ ਪੂਰਨ ਸਿੰਘ ਨੂੰ ਜਾਣਦਾ ਹੈ ਤੂੰ ਭਾਈ ਵੀਰ ਸਿੰਘ ਨੂੰ ਜਾਣਦਾ ਹੈ ਉਹ ਕਹਿਣਗੇ ਜੀ ਇਹ ਕੌਣ ਹੋਏ ਨੇ ਪੰਜਾਬੀ ਦੇ ਸ਼ਾਇਰ ਨੇ ਪੰਜਾਬੀਅਤ ਅਤੇ ਪੰਜਾਬੀ ਬੋਲੀ ਨੂੰ ਆਪਣੀ ਕਲਮ ਦੇ ਨਾਲ ਐਉ ਬਿਆਨ ਕੀਤਾ ਹੈ i ¡Sí! ¡Sí!